ਆ ਜਿਹੜਾ ਬੱਚਾ ਚਾਰ ਮਹੀਨਿਆਂ ਦਾ ਇਹ ਭੈਣ ਨੇ ਹੱਥ 'ਚ ਫੜਿਆ ਹੋਇਆ, ਉਹਦੇ ਪਿਓ ਦੇ ਹਾਲਾਤ ਦੇਖ ਲਓ ਕੀ ਹੈ। ਆ ਕਿਸੜ ਕਿਸੜ ਕੇ ਜ਼ਮੀਨ ਤੇ ਚੱਲ ਰਿਹਾ। ਤੁਮੇ ਰਾਮ ਜੀ ਕੀ ਕਸਮ ਵੀਡੀਓ ਸ਼ੇਅਰ ਕਰੋ, ਤੁਮ ਬਹੁਤ ਬੜੇ ਧਾਰਮਿਕ ਹੋ, ਤੁਮ ਇਹ ਕਰੋ। ਉਹ ਯਾਰ, ਜੇ ਤੂੰ ਅਸਲ ਜੇ ਤੁਸੀਂ ਅਸਲੀ ਰੱਬ ਨੂੰ ਪਿਆਰ ਕਰਦੇ ਹੋ ਨਾ, ਕਦੀ ਮੇਰੇ ਕੋਲ ਗੇੜਾ ਲਾਇਓ। ਨਰਕ ਤੋਂ ਜ਼ਿਆਦਾ ਤਾਂ ਭੁਗਤ ਰਹੇ ਨੇ ਵਿਚਾਰੇ, ਨਰਕ ਤੋਂ ਜ਼ਿਆਦਾ। ਜੇ ਕਿਸੇ ਦੇ ਮਨ 'ਚ ਕੋਈ ਕੁਐਸਚਨ ਹੋਇਆ, ਕੋਈ ਵਹਿਮ ਹੋਇਆ ਤਾਂ ਕੱਢਿਓ ਜ਼ਰੂਰ। Instagram ਵਾਲਿਆਂ ਨੂੰ ਬੇਨਤੀ ਹੈ ਕਿ ਵਲੌਗਿੰਗ ਦੇਖਣ ਤੋਂ ਇਲਾਵਾ ਅੱਜ ਕਿਤੇ ਆ ਵੀ ਵੀਡੀਓ ਦੇਖਿਓ ਤਸੱਲੀ ਨਾਲ ਬਹਿ ਕੇ, ਪੂਰਾ ਦਿਮਾਗ ਲਾਇਓ ਕਿ ਆ ਕੀ ਹੋ ਰਿਹਾ ਇੱਥੇ। ਮਤਲਬ ਮੈਂ ਇਹ ਚਾਹਨਾ ਕਿ ਕੱਲਾ ਕੱਲਾ ਬੰਦਾ ਜਿੰਨਾ ਵੀ ਇਹ ਵੀਡੀਓ ਦੇਖੇ, ਕਿਸੇ ਦਾ ਵੀ ਟਾਈਮ ਵੇਸਟੇਜ ਨਹੀਂ ਹੋਏਗਾ, ਇਹ ਮੈਂ ਪ੍ਰੋਮਿਸ ਕਰਦਾ। ਕਿਉਂਕਿ ਟਾਈਮ ਵੇਸਟੇਜ ਮੈਂ ਤਾਂ ਕਹਿ ਰਿਹਾ ਕਿ ਬੜਾ ਮੈਂ ਮੋਸਟਲੀ ਮੈਂ ਨੱਬੇ ਪਰਸੈਂਟ ਲਾਈਵ ਹੀ ਹੁੰਦਾ ਹੁੰਦਾ ਵੀਡੀਓ 'ਚ। ਆ ਨਾ ਮੇਰੇ ਕੋਲ ਬਜ਼ੁਰਗ ਮਾਂ ਬੈਠੀ ਆ, ਇਹਦਾ ਜਵਾਨ ਮੁੰਡਾ ਹੈ ਜਿਹਦੇ ਹਾਲਾਤ ਮੈਂ ਤੁਹਾਨੂੰ ਵੀਡੀਓ 'ਚ ਦਿਖਾਈ ਦਿੰਨਾ ਕਿ ਕੀ ਹਾਲਾਤ ਨੇ। ਇਹਨਾਂ ਦੇ ਘਰ ਦੀ ਇਨਕੁਆਇਰੀ ਹੋ ਚੁੱਕੀ ਹੈ। ਜਵਾਨ ਮੁੰਡਾ ਹੈ ਜਿਹਦੀ ਆ ਛੋਟੀ ਬੇਟੀ ਹੈ ਨਾ, ਆ ਛੋਟਾ ਜਿਹਾ ਬੇਟਾ, ਕਿਤਨੇ ਮਹੀਨੇ ਦਾ ਹੈ? ਚਾਰ ਮਹੀਨਿਆਂ ਦਾ। ਤੁਸੀਂ ਬੱਚਾ ਦੇਖ ਸਕਦੇ ਹੋ, ਹੱਥ ਦੇ ਵਿੱਚ ਇਹ ਭੈਣ ਨੇ ਫੜਿਆ ਹੋਇਆ। ਤੇ ਬੰਦੇ ਦੇ ਜੋ ਹਾਲਾਤ ਹੈਗੇ ਨੇ ਉਹ ਵੀ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਦਿੰਨਾ, ਕਿਉਂਕਿ ਸਾਡੇ ਕੋਲ ਇਕੱਲੇ ਇਕੱਲੇ ਪੇਸ਼ੈਂਟ ਦੀ ਘਰ ਦੀ ਇਨਕੁਆਇਰੀ ਹੁੰਦੀ ਹੈ। ਮਨ ਪਰੇਸ਼ਾਨ ਹੁੰਦਾ ਹੈ ਕਿ ਲੋਕ ਕਿੱਦਾਂ ਧਰਮਾਂ ਦੇ ਨਾਮ ਤੇ ਲੜਦੇ ਨੇ, ਕਿੱਦਾਂ ਸੋਸ਼ਲ ਮੀਡੀਆ ਤੇ ਚੱਲਦੀ ਆ। ਦੇਖੋ, ਆ ਇਹਨਾਂ ਦੇ ਬੇਟੇ ਦਾ ਹਾਲ ਹੈ। ਆ ਮੈਂ ਤੁਹਾਨੂੰ ਥੋੜਾ ਜਿਹਾ ਵੀਰੇ ਨੂੰ ਕਹੂੰਗਾ, ਵੀਰੇ ਜ਼ੂਮ ਕਰਕੇ ਵੀ ਦਿਖਾਇਓ। ਆ ਦੇਖੋ, ਆ ਇਹਨਾਂ ਦਾ ਬੇਟਾ ਹੈ, ਵਿਚਾਰਾ ਮਜਬੂਰ ਹੋਇਆ ਪਿਆ, ਇਲਾਜ ਜੋਗੇ ਪੈਸੇ ਨਹੀਂ ਹੈਗੇ। ਤੀਜੀ ਚੌਥੀ ਵਾਰੀ ਇਹ ਮਾਂ ਸਾਡੇ ਕੋਲ ਆ ਚੁੱਕੀ ਹੈ। ਯਾਰ ਰੱਬ ਕਿੱਦਾਂ ਖੁਸ਼ ਹੋਏਗਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਰੱਬ ਨੂੰ ਖੁਸ਼ ਕਰਨ ਦਾ ਸਭ ਤੋਂ ਵਧੀਆ ਤਰੀਕਾ ਤਾਂ ਇਹੀ ਹੈ ਨਾ, ਰੱਬ ਨਾ ਕਰੇ ਸਾਡੀ ਮਾਂ ਬਿਮਾਰ ਹੋ ਜਾਵੇ ਜਾਂ ਸਾਡਾ ਪਿਓ ਬਿਮਾਰ ਹੋ ਜਾਵੇ ਤੇ ਤੁਹਾਨੂੰ ਕੋਈ ਆ ਕੇ ਪੁੱਛੇ ਮੰਗ ਤੁਹਾਨੂੰ ਕੋਈ ਪੁੱਛੇ ਕੀ ਮੰਗਦਾ, ਤਾਂ ਤੁਸੀਂ ਕਹੋ ਕਿ ਮੇਰੀ ਮਾਂ ਨੂੰ ਦਵਾਈ ਲੈ ਦੇ, ਤਾਂ ਤੁਹਾਡਾ ਦਿਲ ਕਿੰਨਾ ਖੁਸ਼ ਹੋਏਗਾ। ਆ ਜਿਹੜਾ ਬੱਚਾ ਚਾਰ ਮਹੀਨਿਆਂ ਦਾ ਇਹ ਭੈਣ ਨੇ ਹੱਥ 'ਚ ਫੜਿਆ ਹੋਇਆ, ਉਹਦੇ ਪਿਓ ਦੇ ਹਾਲਾਤ ਦੇਖ ਲਓ ਕੀ ਹੈ। ਆ ਕਿਸੜ ਕਿਸੜ ਕੇ ਜ਼ਮੀਨ ਤੇ ਚੱਲ ਰਿਹਾ ਤੇ ਡਾਕਟਰ ਨੇ ਚੂਲੇ ਖਰਾਬ ਦੱਸੇ ਨੇ। ਆ ਦੇਖੋ, ਆ ਵਿਚਾਰੇ ਦੇ ਹਾਲਾਤ ਦੇਖੋ ਕੀ ਹੈ, ਚੂਲੇ ਖਰਾਬ ਨੇ। ਆ ਇਹਨਾਂ ਦੇ ਘਰ ਜਾ ਕੇ ਸਾਡਾ ਮੁੰਡਾ ਇਨਕੁਆਇਰੀ ਕਰਕੇ ਆਇਆ। ਦੇਖੋ, ਘਰ ਦੇ ਅੰਦਰ ਜਾ ਕੇ ਇਨਕੁਆਇਰੀ ਕਰਕੇ ਆਇਆ। ਔਰ ਇਹ ਹਜੇ ਮੈਂ ਸਿਰਫ ਇੱਕ ਮਰੀਜ਼ ਦੀ ਗੱਲ ਕਰ ਰਿਹਾ ਜਿਹਦੇ 'ਚ ਬਜ਼ੁਰਗ ਮਾਂ ਬੈਠੀ ਹੈ ਤੇ ਬੰਦੇ ਦਾ ਹਾਲ ਦੇਖ ਲਓ ਕੀ ਹੈ। ਮੈਨੂੰ ਲੱਗਦਾ ਇਨਸਾਨੀਅਤ ਦੇ ਨਾਤੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਜਿਹੜੇ ਆ ਝੰਡੇ ਚੁੱਕੀ ਫਿਰਦੇ ਆ ਨਾ ਇਨਸਾਨੀਅਤ ਦੇ, ਮੇਰੇ ਨਾਲ ਬੈਠੋ ਆ ਕੇ ਵਨ ਟੂ ਵਨ, ਮੇਰੇ ਨਾਲ ਡਿਬੇਟ ਕਰੋ ਕਿ ਕਿੱਦਾਂ ਸੋਸ਼ਲ ਮੀਡੀਆ ਤੇ ਅੱਜ ਕੱਲ ਸੋਸ਼ਲ ਮੀਡੀਆ ਤੋਂ ਨਵਾਂ ਰਿਵਾਜ ਚੱਲਿਆ ਹੋਇਆ, ਤੁਮੇ ਰਾਮ ਜੀ ਕੀ ਕਸਮ ਵੀਡੀਓ ਸ਼ੇਅਰ ਕਰੋ, ਤੁਮ ਤੁਮ ਬਹੁਤ ਬੜੇ ਧਾਰਮਿਕ ਹੋ, ਤੁਮ ਇਹ ਕਰੋ। ਉਹ ਯਾਰ, ਜੇ ਤੂੰ ਅਸਲ ਜੇ ਤੁਸੀਂ ਅਸਲੀ ਰੱਬ ਨੂੰ ਪਿਆਰ ਕਰਦੇ ਹੋ ਨਾ, ਕਦੀ ਮੇਰੇ ਕੋਲ ਗੇੜਾ ਲਾਇਓ। ਮੈਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਲਾਈਕ, ਕਮੈਂਟ, ਲਾਈਕਸ ਲੈਣੇ ਆਉਂਦੇ ਨੇ। ਇੱਕ ਮਰੀਜ਼ ਫੜੋ, ਉਹਦੀ ਵੀਡੀਓ ਪਾ ਦਿਓ ਕਿ ਲਓ ਭਈ ਆ ਦੁੱਖ ਨੇ, ਆ ਇਦਾਂ ਉਦਾਂ। ਬਾਈ ਜੀ, ਆ ਦੇਖੋ ਦੁੱਖ, ਘਰ ਦੀ ਰਸੋਈ ਵੀ ਉਸ ਇੱਕ ਕਮਰੇ 'ਚ ਹੈ ਤੇ ਆ ਬੱਚੇ ਦੇ ਤੁਸੀਂ ਹਾਲਾਤ ਦੇਖ ਲਓ। ਆ ਦੇਖੋ, ਆ ਬੱਚਾ ਹੈ, ਉਹਦੀ ਘਰ ਵਾਲੀ ਹੈ, ਇੱਕੋ ਕਮਰੇ ਦੇ ਵਿੱਚ ਰਸੋਈ ਹੈ। ਬਾਈ ਜੀ, ਨਰਕ ਤੋਂ ਜ਼ਿਆਦਾ ਤਾਂ ਭੁਗਤ ਰਹੇ ਨੇ ਵਿਚਾਰੇ, ਨਰਕ ਤੋਂ ਜ਼ਿਆਦਾ। ਇਹ ਨਰਕ ਨਹੀਂ ਤਾਂ ਹੋਰ ਕੀ ਹੈ?
ਲਾਹਨਤ ਹੈ ਸਾਡੇ ਤੁਹਾਡੇ ਵਰਗਿਆਂ ਤੇ, ਜਿਹੜੀ ਯੂਥ ਆਪਣੇ ਕਲੱਬਾਂ ਦੇ ਵਿੱਚ, ਪੱਬਾਂ ਦੇ ਵਿੱਚ ਲੱਕ। ਮੈਂ ਮੈਂ ਕਈ ਵਾਰ, ਚਲੋ ਮੈਂ snapchat ਬॉय ਆ, ਮੈਂ snapchat, Instagram ਚਲਾਉਣਾ ਰਹਿੰਦਾ। ਮੈਂ ਕਈ ਵਾਰ ਦੇਖਦਾ ਕਿ ਇੱਕ ਇੱਕ ਬੋਤਲ ਸ਼ੈਂਪੀਅਨ ਦੀ ਪੱਚੀ ਪੱਚੀ ਹਜ਼ਾਰ ਦੀ ਸਿਰਫ ਇਸ ਫੁਕਰੀ ਚ ਉਡਾ ਦਿੰਦੇ ਨੇ ਕਿ ਭਾਈ ਪੂਰੇ ਕਲੱਬ 'ਚ ਪਤਾ ਲੱਗੇ ਕੋਈ ਚੋਬਰ ਆਇਆ ਹੈ। ਉਹ ਯਾਰ, ਕਦੀ ਵੀਹ ਹਜ਼ਾਰ ਰੁਪਏ ਇੱਥੇ ਵੀ ਆ ਕੇ ਉਡਾਓ, ਮੈਂ ਤੁਹਾਡੀ ਜੈ ਜੈਕਾਰ ਕਰਾ ਦਾਂਗਾ Instagram ਤੇ ਕਿ ਲੋ ਵੀ ਅੱਜ ਚੋਬਰ ਮੁੰਡਾ ਵੀਹ ਹਜ਼ਾਰ ਰੁਪਏ ਡੋਨੇਸ਼ਨ ਕਰਾਉਣ ਆਇਆ। ਮੈਂ ਬੜਾ ਮਨ ਦੁਖਦਾ ਕਈ ਵਾਰੀ, ਮਰੀਜ਼ਾਂ ਦੀ ਪਿੱਛੇ ਲਾਈਨ ਦੇਖਿਓ ਕਿੰਨੀ ਹੈ। ਇੱਕ ਇੱਕ ਮਰੀਜ਼ ਕਿੰਨੀਆਂ ਕਿੰਨੀਆਂ ਉਮੀਦਾਂ ਨਾਲ ਸਾਡੇ ਕੋਲ ਆਇਆ ਹੋਇਆ ਦੇਖਿਓ। ਇੰਨੇ ਮਰੀਜ਼ ਸਾਡੇ ਕੋਲ ਇੱਥੇ ਆਏ ਹੋਏ ਨੇ, ਕਿੱਦਾਂ ਇਹਨਾਂ ਸਾਰਿਆਂ ਦੀ ਹੈਲਪ ਹੋਏਗੀ? ਡੋਨੇਸ਼ਨ ਬੜੀ ਲਿਮਟਿਡ ਹੈ, ਡੋਨਰ ਬਹੁਤ ਘੱਟ ਨੇ, ਮਰੀਜ਼ ਇੰਨੇ ਹੈ, ਮਰੀਜ਼ ਜ਼ਿਆਦਾ ਨੇ, ਡੋਨਰ ਬਹੁਤ ਘੱਟ ਨੇ। ਹੁਣ ਆਹ ਮਰੀਜ਼ ਦੇਖ ਲਓ, ਆਹ ਗੁਰਦੁਆਰਾ ਸਾਹਿਬ 'ਚ ਅੰਕਲ ਜੀ ਪਾਠੀ ਨੇ, ਨੂਰਪੁਰ, ਕਿਹੜਾ ਪਿੰਡ ਹੈ ਇਹਨਾਂ ਦਾ? ਜੈਨਪੁਰ। ਜੈਨਪੁਰ ਪਿੰਡ ਹੈ। ਬਾਪੂ ਜੀ ਨੇ, ਇਹਨਾਂ ਦੀ ਉੱਨੀ ਸਾਲ ਦੀ ਬੱਚੀ ਹਸਪੀਟਲ 'ਚ ਐਡਮਿਟ ਹੈ ਔਰ ਗੁਰਦੁਆਰਾ ਸਾਹਿਬ 'ਚ ਹੀ ਰਹਿੰਦੇ ਨੇ। ਔਰ ਪਿੰਡ ਵਾਲਿਆਂ ਨੇ ਵੀ ਬਹੁਤ ਮਦਦ ਕੀਤੀ ਇਹਨਾਂ ਨੇ, ਗੁਰਦੁਆਰਾ ਕਮੇਟੀ ਨੇ ਵੀ ਬੜੀ ਮਦਦ ਕੀਤੀ। ਪਰ ਤੁਸੀਂ ਦੇਖੋ ਕਿ ਇੱਕ ਬੰਦਾ ਇਕੱਲਾ ਲੱਖਾਂ ਰੁਪਏ ਦੀ ਮਦਦ ਨਹੀਂ ਕਰ ਸਕਦਾ ਨਾ। ਨੌ ਦਸ ਲੱਖ ਰੁਪਏ ਇਹਨਾਂ ਦੀ ਬੇਟੀ ਤੇ ਲੱਗਣਾ ਹੈ, ਕਿਡਨੀਆਂ ਖਰਾਬ ਨੇ, ਉੱਨੀ ਸਾਲ ਉਮਰ ਹੈ। ਇਹ ਬਾਪੂ ਕੱਲ ਸਾਡੇ ਕੋਲ ਆ ਕੇ ਅੱਜ ਦੁਖੜਾ ਰੋ ਕੇ ਗਿਆ। ਇਹ ਅੱਜ ਪੇਸ਼ੈਂਟ ਆਇਆ ਕਿੱਥੇ, ਅੱਜ ਕਿੱਥੇ ਦੇਖੀ, ਅੱਜ ਆਏ ਨੇ ਮਿਲਵਾਈ ਮੈਨੂੰ। ਮੈਂ Instagram ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਲਾਈਵ ਗੱਲਬਾਤ ਤੇ ਚਲਾਉਂਗਾ ਮੈਂ, ਤੇ ਲਾਈਵ ਸੁਣਿਓ ਅੱਜ ਸਾਰੀ ਤਸੱਲੀ ਨਾਲ। ਜੇ ਕਿਸੇ ਦੇ ਮਨ 'ਚ ਕੋਈ ਕੁਐਸਚਨ ਹੋਇਆ, ਕੋਈ ਵਹਿਮ ਹੋਇਆ ਤਾਂ ਕੱਢਿਓ ਜ਼ਰੂਰ। ਜੇ ਉਹ ਤੁਸੀਂ ਕੋਈ ਕੋਈ ਯੂਥ ਨੂੰ ਇਹ ਵੀ ਭੁਲੇਖਾ ਹੋਵੇ ਨਾ ਕਿ ਮੈਂ ਅਨਮੋਲ ਨਾਲ ਮਿਲ ਕੇ ਗੱਲਬਾਤ ਕਰਨੀ ਹੈ, ਡਿਬੇਟ ਕਰਨੀ ਹੈ, you are always welcome. ਮੈਂ ਉਹਨਾਂ ਲੀਡਰਾਂ ਚੋਂ ਜਾਂ ਉਹਨਾਂ ਸੋਸ਼ਲ ਸਮਾਜ ਸੋਸ਼ਲ ਵਰਕਰਾਂ ਚੋਂ ਨਹੀਂ ਹੈਗਾ ਜਿਹੜੇ ਘਰ ਬਹਿ ਕੇ ਬਸ ਵੀਡੀਓ ਪਾ ਸਕਦੇ ਨੇ। ਮੈਂ ਗਰਾਊਂਡ ਤੇ ਬੈਠ ਕੇ, ਰੋਡ ਤੇ ਬੈਠ ਕੇ ਲਾਈਵ ਤੁਹਾਡੇ ਨਾਲ ਗੱਲਬਾਤ ਕਰੂੰਗਾ and I will try to clear all your doubts. ਤੁਹਾਡੇ ਜਿੰਨੇ ਵੀ ਡਾਊਟ ਚੱਕੀ ਫਿਰਦੇ ਹੋ ਦਿਮਾਗ 'ਚ, ਇੰਸਟਾ, Facebook, YouTube, snapchat ਵਾਲਿਓ, ਟਾਈਮ ਕੱਢ ਕੇ ਆ ਜਾਓ ਮੇਰੇ ਕੋਲ।